तू है, तेरे बाद हर एक नाम है। सबसे पहले तू है, तेरे बाद हर एक। हिंदू, मुस्लिम, सिख, ईसाई, हम वतन हम जान है। हिंदू, मुस्लिम, सिख, ईसाई, हम वतन हम जान है। जो जो करे इनको जुदा वो मजहब नहीं, वो सब आप जानते हैं। ओ हम जिएंगे मरेंगे ऐ हिंदुस्तान तेरे लिए। दिल दिया है, जान भी देंगे।
ਜੋ ਲਾਲਾ ਜੀ ਦੀ ਫੋਟੋ ਦੇ ਨੀਚੇ ਲਿਖਿਆ ਹੈ ਕਿ मेरे शरीर पर पड़ी एक एक लाठी ब्रिटिश साम्राज्य की कब्र की एक एक कील बनेगी। ਤੇ ਨਾਲ ਹੀ ਅੱਜ ਨਵੀਨ ਜੀ ਨੇ ਕਿਹਾ, ਕਹਿੰਦੇ ਜੀ ਜਦੋਂ ਅਸੀਂ ਇੱਥੇ ਪੜ੍ਹਦੇ ਸੀਗੇ, ਸ਼ਾਇਦ ਪ੍ਰਿੰਸੀਪਲ ਸਰ ਸਾਡੇ ਡੰਡੇ ਵੀ ਲਾਉਂਦੇ ਹੁੰਦੇ ਸੀਗੇ। ਜਿੰਨੇ ਵੀ ਸਟੂਡੈਂਟਸ ਇੱਥੇ ਬੈਠੇ ਨੇ, ਉਹਨਾਂ ਨੂੰ ਮੇਰਾ ਇੱਕੋ ਹੀ ਮੈਸੇਜ ਹੈ ਜੀ, ਇਸ ਸਕੂਲ ਦੇ ਵਿੱਚ, ਇਸ ਮੰਦਿਰ ਦੇ ਵਿੱਚ ਪਿਆ ਇੱਕ ਇੱਕ ਡੰਡਾ ਤੁਹਾਡੇ ਫਿਊਚਰ ਦੀ, ਭਵਿੱਖ ਦੀ ਇੱਕ ਇੱਕ ਨੀਂਹ ਹੈ, ਇੱਟ ਹੈ। ਇਹ ਲਾਲਾ ਜੀ ਦੀ ਕਰਮ ਭੂਮੀ ਹੈ। ਲਾਲਾ ਜੀ ਦਾ ਅੱਜ ਬਹੁਤ ਹੀ ਭਾਵੁਕ ਸਾਡਾ ਸ਼ਹੀਦੀ ਦਿਵਸ ਹੈ। ਇਸ ਜੋ ਉਹਨਾਂ ਦੀ ਧਰੋਹਰ ਹੈ, ਜੋ ਇੱਥੇ ਸ਼ਹਿਰ ਦੇ ਵਿੱਚ ਉਹਨਾਂ ਦੀ ਨਿਸ਼ਾਨੀ ਹੈ, ਇਸੇ ਤਰ੍ਹਾਂ ਫਲਦੀ ਫੁੱਲਦੀ ਰਹੇ। ਜਿਸ ਤਰ੍ਹਾਂ ਪੁਰਾਣੇ ਸਟੂਡੈਂਟਸ ਨੇ, ਪੁਰਾਣੇ ਐਲੂਮੀਨਾਈ ਨੇ ਸਭ ਨੇ ਆ ਕੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈ, ਜਿਸ ਤਰ੍ਹਾਂ ਵਰਮਾ ਜੀ ਨੇ ਪੁਰਾਣੇ ਨਗੀਨੇ ਲੱਭ ਲੱਭ ਕੇ ਲਿਆ ਕੇ ਅੱਜ ਇੱਥੇ ਪੇਸ਼ ਕੀਤਾ ਹੈ, ਇਹ ਲਾਲਾ ਜੀ ਦੀ ਧਰਤੀ ਦੀ ਹੀ ਮੈਂ ਕਹੂੰਗਾ ਕਿ ਅਹ, ਕਿਰਪਾ, ਉਹਦੀ ਮਿਹਰ ਹੈ ਕਿ ਇੱਕ ਇੱਕ ਬੱਚਾ ਇੱਥੋਂ ਇਸੇ ਤਰ੍ਹਾਂ ਮੋਤੀ ਬਣ ਕੇ ਨਿਕਲੇ। ਸਾਡਾ ਵੀ ਵੱਧ ਕੇ ਹਰ ਤਰ੍ਹਾਂ ਯੋਗਦਾਨ ਇਸ ਸਕੂਲ ਦੇ ਲਈ ਸਦਾ ਹੀ ਹਾਜ਼ਰ ਹੈ। ਜਿੱਥੇ ਵੀ ਵਰਮਾ ਜੀ ਪਰਸਨਲ ਤੌਰ ਤੇ ਸਾਡੀ ਲੋੜ ਹੈ, ਖੜੇ ਹੋਣ ਦੀ ਲੋੜ ਹੈ, ਆਰਥਿਕ ਤੌਰ ਤੇ ਲੋੜ ਹੈ, ਅਸੀਂ ਹਮੇਸ਼ਾ ਹਾਜ਼ਰ ਰਹਾਂਗੇ।
ਮੈਂ welcome ਕਰਦਾ ਸਰ, ਜੈਨ ਸਾਹਿਬ ਉਹਨਾਂ ਨੂੰ ਲੈ ਕੇ ਆਣਗੇ, ਏਡੀਸੀ ਸਾਹਿਬ ਨੂੰ। ਆਓ ਸਰ। ਮੈਂ ਅੱਜ ਦੇ ਸਾਡੇ ਮੁੱਖ ਮਹਿਮਾਨ ਏਡੀਸੀ ਕੁਲਪ੍ਰੀਤ ਸਿੰਘ ਜੀ ਅਹ, ਤੁਹਾਡੇ ਰੂਬਰੂ ਹੋ ਰਹੇ ਨੇ ਲਾਲਾ ਜੀ ਦੇ ਸਕੂਲ।
ਇਸ ਆਰ ਕੇ ਸੀਨੀਅਰ ਸੈਕੰਡਰੀ ਸਕੂਲ ਦੇ ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ ਨਵੀਨ ਗੁਪਤਾ ਜੀ, ਨਰੇਸ਼ ਵਰਮਾ ਜੀ, ਰਜਿੰਦਰ ਜੈਨ ਜੀ, ਹੋਰ ਪਤਵੰਤੇ ਸੱਜਣ ਹਾਜ਼ਰ, ਪ੍ਰਿੰਸੀਪਲ ਮੈਡਮ, ਸਟਾਫ ਤੇ ਸਟੂਡੈਂਟ ਸਾਹਿਬਾਨ, ਸਭ ਤੋਂ ਪਹਿਲਾਂ ਮੈਂ lala lajpat rai ਜੀ ਦੇ ਅੱਜ ਦੇ ਇਸ ਸ਼ਹੀਦੀ ਦਿਹਾੜੇ ਤੇ ਹੱਥ ਜੋੜ ਕੇ ਉਹਨਾਂ ਨੂੰ ਸਤ ਸਤ ਪ੍ਰਣਾਮ ਕਰਦਾ ਔਰ ਯਾਦ ਕਰਦਾ। ਅਸੀਂ ਪੜ੍ਹਦੇ ਹੁੰਦੇ ਸੀ, ਜਦੋਂ ਸਟੂਡੈਂਟ ਹੁੰਦੇ ਸੀਗੇ, ਹਿਸਟਰੀ ਦੇ ਵਿੱਚ ਪੜ੍ਹਦੇ ਹੁੰਦੇ ਸੀ ਵੀ ਕਿਸ ਤਰ੍ਹਾਂ ਸਾਡੇ ਦੇਸ਼ ਦੇ ਜਿਹੜੇ ਸ਼ਹੀਦਾਂ ਨੇ ਆਪਣਾ ਬਲੀਦਾਨ ਦਿੱਤਾ। ਔਰ ਜਦੋਂ ਬਲੀਦਾਨ ਦੀ ਗੱਲ ਹੁੰਦੀ ਸੀ ਤਾਂ ਪੰਜਾਬੀਆਂ ਦੀ ਗੱਲ ਹੋਇਆ ਕਰਦੀ ਸੀ। ਜਦੋਂ ਅਸੀਂ ਦੇਸ਼ ਦਾ ਇਤਿਹਾਸ ਪੜ੍ਹਦੇ ਹਾਂ, ਆਜ਼ਾਦੀ ਦਾ ਇਤਿਹਾਸ ਪੜ੍ਹਦੇ ਹਾਂ, ਫਰੀਡਮ ਸਟਰਗਲ ਨੂੰ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਪੰਜਾਬੀਆਂ ਦੇ ਜਿਹੜਾ ਯੋਗਦਾਨ ਦੀ ਜ਼ਿਆਦਾ ਗੱਲ ਕੀਤੀ ਜਾਂਦੀ ਸੀ। ਔਰ ਪੰਜਾਬੀਆਂ ਦੇ ਵਿੱਚੋਂ ਇੱਕ ਸੀਗੇ ਸਾਡੇ lala lajpat rai ਜੀ, ਜਿਹੜੇ ਕਿ ਸਾਡੇ jagraon ਨੂੰ ਬਿਲੋਂਗ ਕਰਦੇ ਨੇ। ਔਰ ਅੱਜ ਦੇ ਇਸ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਸੱਤ ਸੱਤ ਪ੍ਰਣਾਮ ਕਰਦਾ ਔਰ ਇਸ ਗੱਲ ਦੀ ਕਾਮਨਾ ਕਰਦਾ ਔਰ ਮੈਂ ਆਪ ਵੀ ਪ੍ਰੇਰਣਾ ਲੈਂਦਾ ਵੀ ਉਹਨਾਂ ਦੇ ਦਿੱਤੇ ਜਿਹੜੇ ਮਾਰਗ ਦੇ ਉੱਤੇ, ਉਹਨਾਂ ਦਾ ਜਿਹੜਾ ਬੂਟਾ ਲਾਇਆ ਹੈਗਾ, ਅਸੀਂ ਉਸ ਮਾਰਗ ਦੇ ਉੱਤੇ ਚੱਲਦੇ ਰਵਾਂਗੇ ਔਰ ਆਉਂਦੀਆਂ ਪੀੜ੍ਹੀਆਂ ਤੱਕ ਆਉਂਦੀਆਂ ਪੀੜ੍ਹੀਆਂ ਤੱਕ ਅਸੀਂ ਉਹਨਾਂ ਦੀ ਜਿਹੜੀ ਸੋਚ ਹੈ ਉਸ ਨੂੰ ਬਰਕਰਾਰ ਰੱਖਾਂਗੇ। ਜਿਹੜੀ ਆਜ਼ਾਦੀ ਉਹ ਸਾਨੂੰ ਦੇ ਕੇ ਗਏ ਨੇ, ਅਸੀਂ ਉਸ ਆਜ਼ਾਦੀ ਨੂੰ ਜਿਹੜਾ ਹੈ ਸਹੀ ਮਾਇਨੇ ਦੇ ਵਿੱਚ ਜਿਹੜਾ ਹੈ ਉਹ ਲੋਕਾਂ ਦੀ ਸੁਤੰਤਰਤਾ ਦੇ ਲਈ, ਲੋਕਾਂ ਦੀ ਜਿਹੜੀ ਹੈ ਫਰੀਡਮ ਦੇ ਲਈ, ਲੋਕਾਂ ਦੀ ਜਿਹੜੀ ਹੈ ਲਿਬਰਟੀ ਦੇ ਲਈ ਉਸ ਆਜ਼ਾਦੀ ਨੂੰ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਉਹ ਅ, ਮਾਣ ਪਾਉਣਗੇ ਸਾਡੇ ਲੋਕ। ਔਰ ਇਸ ਤੋਂ ਇਲਾਵਾ ਜਿਹੜਾ ਅੱਜ ਦਾ ਇਹ ਫੰਕਸ਼ਨ ਕੀਤਾ ਹੈਗਾ ਆਰ ਕੇ ਹਾਈ ਸਕੂਲ ਨੇ, R K senior secondary school ਨੇ, ਦੱਸ ਰਹੇ ਸੀ ਇਸ ਤੋਂ ਪਹਿਲਾਂ ਅ, ਨਰੇਸ਼ ਵਰਮਾ ਜੀ ਵੀ ਇੱਥੇ ਜਿਹੜਾ ਹੈ lala lajpat rai ਜੀ ਦੇ ਆਪਣੇ ਸਿਗਨੇਚਰਸ ਦੇ ਨਾਲ ਜਿਹੜੀ ਟਰਸਟ ਡੀਡ ਉਹਨਾਂ ਨੇ ਸਾਈਨ ਕੀਤੀ ਸੀ, ਉਹ ਅਵੇਲੇਬਲ ਹੈਗੀ ਹੈ। ਤੋ ਇਹ ਇੱਕ ਮਹਾਨ ਸਕੂਲ ਹੈਗਾ ਜਿੱਥੇ ਕਿ ਲਾਲਾ ਜੀ ਦੇ ਆਪਣੇ ਹੱਥਾਂ ਦੇ ਨਾਲ ਜਿਹੜਾ ਹੈ ਉਹ ਉਹਨਾਂ ਦੇ ਕਰ ਕਮਲਾਂ ਦੇ ਨਾਲ ਜਿਹੜਾ ਹੈ ਉਹ ਸਾਈਨ ਕੀਤੇ ਹੋਏ ਉਹ ਇਸ ਸਕੂਲ ਦੇ ਵਿੱਚ ਅਵੇਲੇਬਲ ਨੇ। ਬਹੁਤ ਸਾਰੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈਗਾ, ਡਿਫਰੈਂਟ ਡਿਫਰੈਂਟ ਫੰਕਸ਼ਨਸ ਨੂੰ ਜਿਹੜਾ ਹੈ ਅਟੈਂਡ ਕਰਨ ਦਾ ਮੌਕਾ ਮਿਲਦਾ ਹੈਗਾ, ਪਰ ਜੋ ਇੱਕ ਪੰਜਾਬੀਅਤ ਕਹਿ ਲਓ ਜਾਂ ਜੋ ਇੱਕ ਆਪਣਾਪਨ ਹੈ, ਜੋ ਇੱਕ ਨਿੱਘਾਪਨ ਹੈ, ਉਹ ਇਸ ਫੰਕਸ਼ਨ ਦੇ ਵਿੱਚ ਮਹਿਸੂਸ ਹੋਇਆ। ਹਰ ਕਿਸੇ ਨੂੰ welcome ਕੀਤਾ ਜਾਂਦਾ ਹੈਗਾ, ਹਰ ਕਿਸੇ ਨੂੰ ਜਿਹੜਾ।
ਨੌਜਵਾਨ ਮੇਰਾ ਸਟੂਡੈਂਟ ਹਮੇਸ਼ਾ ਤਿਆਰ ਰਹਿੰਦਾ ਹੈ। ਹਰ ਰੋਜ਼ ਛੇ ਸੱਤ ਯੂਨਿਟ ਬਲੱਡ ਇਹ ਦਾਨ ਕਰਵਾਉਂਦੇ ਆ ਜੀ। ਸਾਹਿਬ ਪਹਿਲਾਂ ਓਨਰ ਹੋ ਗਏ, ਇਹ ਹੈ ਪਿਆਰ। ਹਾਂਜੀ ਹਾਂਜੀ, ਆ ਸਭ ਦਾ।
ਫੋਰਮ ਦੇ ਸਾਡੇ ਪਿਆਰ ਦਿੱਤਾ, ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਡਾਕਟਰ ਭਾਰਤ ਮਾਤਾ ਕੀ। ਉਸੇ ਲੜੀ 'ਚ ਇੱਕ ਟੋਕਨ ਆਫ ਲਵ ਸਿੱਧੂ ਸਾਹਿਬ, ਹਾਂਜੀ, ਅਹ, ਦਿੱਤਾ ਹੈਗਾ। ਤਾਂ ਵੀ ਉਸ ਤੋਂ ਬਾਅਦ
ਮੈਨੂੰ ਇੰਨਾ ਵਧੀਆ ਬੋਲਣਾ ਨਹੀਂ ਆਉਂਦਾ, ਮੇਰੇ ਨੰਬਰ ਘੱਟ ਜਾਣੇ ਆ ਜੇ ਤੁਹਾਡੀਆਂ ਤਾੜੀਆਂ ਲਗਾਤਾਰ ਨਾ ਵੱਜੀਆਂ ਤਾਂ। ਮੇਰੀ ਬੇਨਤੀ ਹੈ ਕਿ ਤਾੜੀਆਂ ਦੀ ਗੜਗੜਾਹਟ ਦੇ ਵਿੱਚ ਸਰ ਦੀ ਨਿਸ਼ਕਾਮ ਸੇਵਾ, jagraon ਦੇ ਸਟੇਜਾਂ ਦੇ ਬਾਦਸ਼ਾਹ, ਸਾਡੇ ਜੁਡੀਸ਼ਰੀ ਦੇ ਫੰਕਸ਼ਨ ਦੇ ਵਿੱਚ ਵੀ ਇਹਨਾਂ ਨੂੰ ਸਟੇਜ ਕਰਾ।
ਵਾਹ ਜੀ ਵਾਹ। jagraon ਵਾਸੀਆਂ ਨੂੰ ਬੇਨਤੀ ਹੈ ਕਿ ਏਡੀਸੀ ਸਾਹਿਬ ਦੇ ਲਈ, ਉਹਨਾਂ ਦੀ ਸੋਬਰਨੈਸ ਲਈ, ਉਹਨਾਂ ਦੀ ਸਾਦਗੀ।
ਹਾਂ ਮੈਮ, ਸਾਹਮਣੇ। ਹਾਂ, ਯੈਸ।
ਦੌੜ ਕੇ।